ਆ ਜੋਧਾਂ ਪਿੰਡ ਦੀ 1200 ਏਕੜ ਆਈ ਹੈ। ਕੀ ਘਰ ਘਰ ਦਾ ਬੱਚਾ ਜੋਧਾਂ ਪਿੰਡ ਦਾ ਇੱਥੇ ਆ ਗਿਆ? ਕੋਈ ਤਾਂ ਕਹਿੰਦਾ ਮੇਰੀ ਫਾਈਲ ਲੱਗੀ ਹੈ, ਕੋਈ ਕਹਿੰਦਾ ਮੈਂ ਕੁੜੀ ਕੋਲ ਬਾਹਰ ਜਾਣਾ, ਕੋਈ ਕਹਿੰਦਾ ਮੈਂ ਮੁੰਡੇ ਕੋਲ ਜਾਣਾ। ਤੁਹਾਡੇ ਉੱਥੇ ਨਾ ਤੁਹਾਡੇ ਉੱਥੇ ਕੁਛ ਪੱਲੇ ਪੈਣਾ, ਉੱਧਰ ਛਿੱਤਰ ਪੈਣੇ, ਇੱਧਰ ਆਉਣਾ ਪੈਣਾ, ਇੱਧਰੋਂ ਸਾਰਾ ਕੁਛ ਖੋਹ ਲੈਣਾ। ਜਿਹੜਾ ਸਾਡਾ ਤਾਇਆ ਅੱਜ ਤੋਂ 35-40 ਸਾਲ ਪਹਿਲਾਂ ਇਹ ਗੱਲਾਂ ਕਰਦਾ ਹੁੰਦਾ ਸੀ, ਤੁਹਾਡੀਆਂ ਜ਼ਮੀਨਾਂ ਖੋਹਣਗੇ, ਤੁਹਾਡੀਆਂ ਇਕੱਲੀਆਂ ਜ਼ਮੀਨਾਂ ਨਹੀਂ, ਤੁਹਾਡੀ ਨਸਲਕੁਸ਼ੀ ਹੋ ਰਹੀ ਹੈ, ਤੁਹਾਡੀ ਬੋਲੀ ਮਾਰ ਕੇ ਤੁਹਾਡੇ ਪਾਣੀਆਂ ਦੇ ਪ੍ਰਬੰਧ ਖੋਹ ਲਏ, ਤੁਹਾਡੇ ਪਾਣੀਆਂ ਜ਼ਹਿਰਾਂ ਪਾਤੀਆਂ, ਤੁਹਾਡੀਆਂ ਰਾਜਧਾਨੀਆਂ ਖੋਹ ਲਈਆਂ, ਤੁਹਾਡਾ ਇਤਿਹਾਸ ਕਿਤਾਬਾਂ 'ਚੋਂ ਬਦਲੀ ਜਾਂਦੇ ਆ, ਤੁਹਾਡੀਆਂ ਇਤਿਹਾਸ ਦੀਆਂ ਨਿਸ਼ਾਨੀਆਂ ਢਹਿ ਢੇਰੀ ਕਰ ਦਿੱਤੀਆਂ ਗਈਆਂ, ਤੁਹਾਡੀ ਜਵਾਨੀ ਦਾ ਪ੍ਰਵਾਸ ਕਰਾਇਆ ਜਾ ਰਿਹਾ, ਤੁਹਾਡੇ ਨੌਜਵਾਨਾਂ ਨੂੰ ਨਸ਼ਿਆਂ ਨਾਲ ਮਾਰਿਆ ਜਾ ਰਿਹਾ, ਤੁਹਾਡੇ ਪੰਜਾਬ ਦੇ ਵਿੱਚ ਬਾਹਰਲੇ ਗੈਰ ਪੰਜਾਬੀ ਬੰਦੇ ਲਿਆ ਕੇ ਨੌਕਰੀਆਂ ਤੇ ਕਾਬਜ਼ ਕਰਾਏ ਜਾ ਰਹੇ ਆ। ਅਸੀਂ ਨਹੀਂ ਕਹਿੰਦੇ ਵੀ ਕੋਈ ਆਵੇ ਜੀ ਸਦਕੇ ਆਵੇ, ਕੰਮ ਕਰੇ ਇੱਥੇ। ਸਾਡੇ ਬੰਦੇ ਬਾਹਰ ਜਾਂਦੇ ਆ ਸੂਬਿਆਂ 'ਚ ਵੀ, ਦੇਸ਼ਾਂ 'ਚ ਵੀ, ਪਰ ਜੇ ਅਸੀਂ ਗੱਲ ਕਰਦੇ ਹਾਂ ਭਾਰਤ ਦੇ ਅੰਦਰ ਤਾਂ ਉੱਤਰਾਖੰਡ 'ਚ ਕਾਨੂੰਨ ਆ, ਹਿਮਾਚਲ 'ਚ ਕਾਨੂੰਨ ਹੈ, ਨਾਗਾਲੈਂਡ 'ਚ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ। ਨਾ ਨੌਕਰੀ ਲੈ ਸਕਦੇ ਹੋ, ਨਾ ਤੁਸੀਂ ਜਾ ਕੇ ਉੱਥੇ ਕੋਈ ਕੋਰਟ ਬਣਾ ਸਕਦੇ ਹੋ, ਨਾ ਜ਼ਮੀਨ ਲੈ ਸਕਦੇ ਹੋ। ਆਲਮਗੀਰ ਦੇ ਵਿੱਚ ਪੰਜ ਬੰਦੇ, ਅਖਲੇਸ਼, ਕੌਸ਼ੱਲਿਆ ਰਾਣੀ, ਮੋਹਿਤ ਕੁਮਾਰ, ਦੋ ਬੰਦੇ ਹੋਰ ਹੈ, ਪੰਜ ਬੰਦੇ ਗੁਰਦੁਆਰੇ ਦੇ ਵਿੱਚ ਪੱਕੇ ਰੱਖੇ ਜਾਂਦੇ ਸ਼੍ਰੋਮਣੀ ਕਮੇਟੀ ਵੱਲੋਂ, ਉਹ ਪੰਜਾਬ ਦੇ ਨਹੀਂ ਹੈਗੇ। ਜਿਹੜੀਆਂ ਕੌਮਾਂ ਦਰਵਾਜ਼ੇ ਭੇੜ ਲੈਣ, ਅੰਦਰ ਵੜ ਜਾਣ, ਸੌਂ ਜਾਣ, ਉਹ ਕੌਮਾਂ ਖਤਮ ਹੁੰਦੀਆਂ ਨੇ। ਅੱਜ ਪੰਜਾਬੀ ਸੁੱਤੇ ਪਿਆ, ਮੈਨੂੰ ਦੁੱਖ ਨਾਲ ਕਹਿਣਾ ਪਿਆ, ਖੁਦਗਰਜ਼ ਇਹ ਨੇ, ਲਾਲਚੀ ਇਹ ਹੋ ਗਏ, ਬੇਈਮਾਨ ਇਹ ਹੋ ਗਏ, ਠੱਗੀ ਤੇ ਇਹ ਹੋ ਗਏ। ਨਾ ਇਹਨਾਂ ਨੂੰ ਨਸਲਾਂ ਨਾਲ ਆ, ਨਾ ਫਸਲਾਂ ਨਾਲ ਆ, ਕਿਸੇ ਲੈਣਾ ਦੇਣਾ ਕੱਖ ਨਹੀਂ ਇਹਨਾਂ ਨੂੰ ਹੈਗਾ। ਪਾਰਟੀ ਦੇ ਭਗਤ ਬਣ ਗਏ, ਉਹਦੇ ਭਗਤ ਬਣ ਗਏ, ਉਹਦੇ ਮਗਰ ਤੁਰ ਗਏ, ਇਹਦੇ ਮਗਰ ਤੁਰ ਗਏ, ਉਹਦਾ ਝੰਡਾ ਚੱਕ ਲਿਆ, ਉਹਦਾ ਝੰਡਾ ਚੱਕ ਲਿਆ। ਕਦੇ ਪੰਜਾਬ ਦਾ ਝੰਡਾ ਚੱਕੋਗੇ? ਸਾਡੇ ਲੋਕਾਂ ਨੂੰ ਕੱਲਾ ਪੈਸਾ ਦਿਖਾ ਦਿਓ। ਹੁਣ ਇੱਥੇ ਕਈ ਕਹਿਣਗੇ ਮੋਦੀ 6000 ਰੁਪਇਆ ਪਾਉਂਦਾ ਸਾਲ ਦਾ, ਕਈਆਂ ਨੂੰ ਆਉਂਦਾ, ਸਾਡਾ ਬਿੱਲ ਮਾਫ ਹੋ ਗਿਆ ਹੈ, ਲਾਈਟ ਸਾਡੇ ਵੱਧ ਆਉਣ ਲੱਗ ਗਈ। ਅਜੇ ਕਬੂਤਰਾਂ ਵਾਲੇ ਇਕੱਠੇ ਹੋ ਗਏ, ਆ ਬਲਦ ਗੱਡੀਆਂ ਵਾਲੇ ਇਕੱਠੇ ਹੋ ਗਏ। ਉਹ ਭਲਿਓ ਲੋਕੋ, ਜੇ ਜ਼ਮੀਨਾਂ ਨਾ ਬਚੀਆਂ, ਧਰਤੀ ਪੰਜਾਬ ਨਾ ਬਚਿਆ, ਕਬੂਤਰਾਂ ਨੂੰ ਚੋਗਾ ਕਿੱਥੇ ਪਾਓਗੇ? ਲੋਕ ਇਕੱਲੇ ਪੈਸੇ 'ਚ ਭੱਜੇ ਫਿਰਦੇ ਆ, ਵੱਡੀਆਂ ਗੱਡੀਆਂ ਰੱਖ ਲਈਆਂ, ਵੱਡੀਆਂ ਕੋਠੀਆਂ ਪਾ ਲਈਆਂ, ਲੋਕਾਂ 'ਚ ਮੋਹ ਮੁਹੱਬਤ ਸਨੇਹ ਸਾਰਾ ਖਤਮ ਹੋ ਗਿਆ। ਪੁੱਤ ਦੀ ਪਿਓ ਨਾਲ ਨਹੀਂ ਬਣਦੀ, ਮਾਂ ਦੀ ਧੀ ਨਾਲ ਨਹੀਂ ਬਣਦੀ। ਕਿਹੜਾ ਚੰਡੀਗੜ੍ਹ ਹੈ? ਕੀ ਹੈ ਚੰਡੀਗੜ੍ਹ ਦਾ? ਭਗਵੰਤ ਦੀ ਕਿਹੜੀ ਗੱਲ ਪੂਰੀ ਹੋਈ ਹੈ? BMW ਦਾ ਕਾਰਖਾਨਾ ਲਾਵਾਂਗੇ, ਫਲਾਨਾ ਗੈਂਗਸਟਰ ਬਾਹਰ ਫੜ ਲਿਆ, ਪੰਜਾਬ ਲੈ ਕੇ ਆਵਾਂਗੇ, ਸਿੱਖਿਆ ਕ੍ਰਾਂਤੀ ਲਿਆਂਦੀ, ਸਿਹਤ 'ਚ ਕ੍ਰਾਂਤੀ ਲਿਆਂਦੀ, ਯੁੱਧ ਨਸ਼ਿਆਂ ਵਿਰੁੱਧ, ਚਿੱਟਾ ਰੁਕ ਗਿਆ।
ਜ਼ਮੀਨ ਬਚਾਓ ਰੈਲੀ ਦੇ ਵਿੱਚ ਪਹੁੰਚੇ ਨੇ ਲੱਖਾ ਸਿਧਾਣਾ ਜੀ ਸਮਾਜ ਸੇਵੀ, ਗੱਲਬਾਤ ਕਰਾਂਗੇ। ਇਸ ਲੈਂਡ ਪੂਲਿੰਗ ਨੂੰ ਕਿਵੇਂ ਦੇਖਦੇ ਹੋ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਲੈਂਡ ਪੂਲਿੰਗ ਕਿਵੇਂ ਤੁਹਾਨੂੰ ਇਹ ਸਹੀ ਨਹੀਂ ਲੱਗਦੀ ਹੈਗੀ?
ਮੈਨੂੰ ਕੀ, ਇਹ ਪੰਜਾਬ ਦੇ ਹਰ ਉਸ ਨੌਜਵਾਨ ਨੂੰ, ਮਾਂ ਨੂੰ, ਬੱਚੇ ਨੂੰ, ਬਜ਼ੁਰਗ ਨੂੰ, ਕਿਸੇ ਨੂੰ ਵੀ ਸਹੀ ਨਹੀਂ ਲੱਗਦੀ। ਕਿਉਂਕਿ ਇਕੱਲੀ ਇਹੀ ਕਿਉਂ, ਜਿਹੜੀਆਂ ਤੋਂ ਪਹਿਲਾਂ ਵੀ ਨੀਤੀਆਂ ਆਈਆਂ। ਸਨੇਤ ਪਿੰਡ ਦੇ ਮੈਨੂੰ ਬੰਦੇ ਮਿਲੇ ਅੱਜ, ਕਹਿੰਦੇ ਬਾਈ 1982 'ਚ ਸਾਡੀਆਂ ਜ਼ਮੀਨਾਂ ਅਕਵਾਇਰ ਹੋਈਆਂ ਤੇ ਅਸੀਂ ਘਰੋਂ ਬੇਘਰ ਕਰਤੇ, ਅੱਜ ਅਸੀਂ ਬਿਲਕਦੇ ਫਿਰਦੇ ਆਂ, ਦਰ ਦਰ ਧੱਕੇ ਖਾਂਦੇ ਹਾਂ, ਕੋਈ ਢੋਈ ਨਹੀਂ। ਜਦੋਂ ਕੈ ਸਾਲਾਂ ਤੋਂ 45 ਸਾਲ ਪਹਿਲਾਂ ਦੀ ਗੱਲ। ਤਾਂ ਅੱਜ ਵੀ ਜਿਹੜੇ ਲੋਕ ਨੇ ਅਸਲ ਦੇ ਵਿੱਚ ਜਿਹੜੇ ਦੀ ਜ਼ਮੀਨ ਆ ਗਈ ਉੱਠ ਖੜੇ, ਬਾਕੀ ਬੈਠੇ ਆ। ਆ ਜੋਧਾਂ ਪਿੰਡ ਦੀ 1200 ਏਕੜ ਆਈ ਹੈ। ਕੀ ਘਰ ਘਰ ਦਾ ਬੱਚਾ ਜੋਧਾਂ ਪਿੰਡ ਦਾ ਇੱਥੇ ਆ ਗਿਆ? ਜੀਰਕਪੁਰ, ਖਰੜ, ਮੋਹਾਲੀ ਸਾਰਾ ਸਾਫ਼ ਕਰਤਾ ਇਹਨਾਂ ਨੇ। ਇੱਕ ਵਿਚਾਰਾ ਮੁੰਡਾ ਕਹਿੰਦਾ ਬਾਈ ਉੱਥੇ ਰੇਲਵੇ ਸਟੇਸ਼ਨ ਬਣਾ ਰਹੇ ਨੇ ਸਾਡੀ ਜ਼ਮੀਨ ਦੇ ਵਿੱਚ, ਅਕਵਾਇਰ ਕਰ ਰਹੇ ਧੱਕੇ ਨਾਲ ਹੀ। ਬਸ ਧੱਕੇ ਨਾਲ ਕੀ ਨੋਟੀਫਿਕੇਸ਼ਨ ਕਰ ਦਿੰਦੇ ਆ ਤੇ ਠੱਡੇ ਲਾ ਕੇ ਨਿਸ਼ਾਨੀਆਂ ਲਾ ਕੇ ਕਹਿੰਦਾ ਜ਼ਮੀਨ ਸੇ ਦੱਬ ਲਈ, ਰੋਕ ਲਈ। ਲੋਕ ਨੁਕਸਾਨ ਕਰਾ ਰਹੇ ਆ, ਪਤਾ ਨਹੀਂ ਕਿਹਨੂੰ ਉਡੀਕਦੇ ਆ। ਕੋਈ ਤਾਂ ਕਹਿੰਦਾ ਮੇਰੀ ਫਾਈਲ ਲੱਗੀ ਆ, ਕੋਈ ਕਹਿੰਦਾ ਮੈਂ ਕੁੜੀ ਕੋਲ ਬਾਹਰ ਜਾਣਾ, ਕੋਈ ਕਹਿੰਦਾ ਮੈਂ ਮੁੰਡੇ ਕੋਲ ਜਾਣਾ। ਤੁਹਾਡੇ ਉੱਥੇ ਨਾ ਤੁਹਾਡੇ ਉੱਥੇ ਕੁਛ ਪੱਲੇ ਪੈਣਾ, ਉੱਧਰ ਛਿੱਤਰ ਪੈਣੇ, ਇੱਧਰ ਆਉਣਾ ਪੈਣਾ, ਇੱਧਰੋਂ ਸਾਰਾ ਕੁਛ ਖੋਹ ਲੈਣਾ। ਮੈਂ ਜਿੰਨਾ ਪਿੰਡਾਂ 'ਚ ਗਿਆ ਨਾ ਇੱਥੇ, ਜਿੰਨਾ ਪਿੰਡਾਂ ਦੀ ਜ਼ਮੀਨ ਸੜਕਾਂ 'ਚ ਆਈ ਹੈ, ਜਿੰਨਾ ਜਿੰਨਾ ਘਰਾਂ ਦੀ ਜ਼ਮੀਨ ਸੜਕਾਂ 'ਚ ਆਈ, ਉਹ ਘਰ ਉੱਠ ਕੇ ਤਾਂ ਲੜੇ, ਉਹ ਤਾਂ ਜ਼ਰੂਰ ਉਹਨਾਂ ਨੇ ਜਾ ਕੇ ਜੇਸੀਬੀਆਂ ਮੂਹਰੇ ਪਏ, ਬਾਕੀ ਪਿੰਡ ਤਮਾਸ਼ਾ ਦੇਖਦਾ ਰਿਹਾ। ਤਮਾਸ਼ਬੀਨ ਹੋ ਗਿਆ ਪੰਜਾਬ। ਲੜਨ ਵਾਲਾ ਰਾਹ ਬਹੁਤ ਥੋੜੇ ਲੋਕ ਨੇ ਜਿਹੜੇ ਲੜਦੇ ਆ, ਮੁੱਠੀ ਭਰ ਲੋਕ ਹੈ। ਬੌਧਿਕ ਤੌਰ ਤੇ ਕੰਗਾਲ ਹੋ ਗਿਆ ਪੰਜਾਬ, ਸਮਝ ਹੀ ਨਹੀਂ ਆ ਰਹੀ ਮੈਨੂੰ। ਅੱਜ ਸਟੇਜ ਦੇ ਉੱਤੇ ਸਰਦਾਰ ਪਸੌਰਾ ਸਿੰਘ ਜਿਹੜੇ ਸਿੱਧੂਪੁਰ ਜਥੇਬੰਦੀ ਦੇ ਬਣਾਉਣ ਵਾਲੇ ਆ ਜਿਹੜੇ, ਉਹਨਾਂ ਦਾ ਭਤੀਜਾ ਬੈਠਾ ਸਟੇਜ ਤੇ, ਨੇ ਗੱਲ ਸੁਣਾਈ, ਕਹਿੰਦਾ ਸਾਡਾ ਤਾਇਆ ਅੱਜ ਤੋਂ 35-40 ਸਾਲ ਪਹਿਲਾਂ ਇਹ ਗੱਲਾਂ ਕਰਦਾ ਹੁੰਦਾ ਸੀ, ਤੁਹਾਡੀਆਂ ਜ਼ਮੀਨਾਂ ਖੋਹਣਗੇ। ਕਹਿੰਦਾ ਅਸੀਂ ਉਦੋਂ ਸੋਚਣਾ, ਛੋਟੇ ਛੋਟੇ ਹੁੰਦੇ ਸੀ ਵੀ ਯਾਰ ਸਾਡਾ ਤਾਇਆ ਪਤਾ ਨਹੀਂ ਲੋਕਾਂ ਨੂੰ ਨਾਲ ਲਾਉਣ ਦਾ ਮਾਰਾ ਇਹ ਗੱਲਾਂ ਕਰਦਾ। ਉਹ ਅੱਜ ਗੱਲਾਂ ਆ ਗਈਆਂ। ਅੱਜ ਅਸੀਂ ਕਹਿੰਦੇ ਆ ਤੁਹਾਡੀਆਂ ਇਕੱਲੀਆਂ ਜ਼ਮੀਨਾਂ ਨਹੀਂ, ਤੁਹਾਡੀ ਨਸਲਕੁਸ਼ੀ ਹੋ ਰਹੀ ਆ। ਤੁਹਾਡੀ ਬੋਲੀ ਮਾਰ ਕੇ, ਤੁਹਾਡੇ ਪਾਣੀਆਂ ਦੇ ਪ੍ਰਬੰਧ ਖੋਹ ਲਏ, ਤੁਹਾਡੇ ਪਾਣੀਆਂ ਜ਼ਹਿਰਾਂ ਪਾਤੀਆਂ, ਤੁਹਾਡੀਆਂ ਰਾਜਧਾਨੀਆਂ ਖੋਹ ਲਈਆਂ, ਤੁਹਾਡਾ ਇਤਿਹਾਸ ਕਿਤਾਬਾਂ 'ਚੋਂ ਬਦਲੀ ਜਾਂਦੇ ਆ, ਤੁਹਾਡੀਆਂ ਇਤਿਹਾਸ ਦੀਆਂ ਨਿਸ਼ਾਨੀਆਂ ਢਹਿ ਢੇਰੀ ਕਰ ਦਿੱਤੀਆਂ ਗਈਆਂ, ਤੁਹਾਡੀ ਜਵਾਨੀ ਦਾ ਪ੍ਰਵਾਸ ਕਰਾਇਆ ਜਾ ਰਿਹਾ, ਤੁਹਾਡੇ ਨੌਜਵਾਨਾਂ ਨੂੰ ਨਸ਼ਿਆਂ ਨਾਲ ਮਾਰਿਆ ਜਾ ਰਿਹਾ, ਤੁਹਾਡੇ ਪੰਜਾਬ ਦੇ ਵਿੱਚ ਬਾਹਰਲੇ ਗੈਰ ਪੰਜਾਬੀ ਬੰਦੇ ਲਿਆ ਕੇ ਨੌਕਰੀਆਂ ਤੇ ਕਾਬਜ਼ ਕਰਾਏ ਜਾ ਰਹੇ ਆ, ਬਾਹਰਲੇ ਬੰਦਿਆਂ ਨੇ ਇੱਥੇ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ। ਇਹ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ। ਇਹ ਬਹੁਤ ਗਹਿਰੀ ਤੇ ਬੜੀ ਸੋਚੀ ਸਮਝੀ ਤੇ ਬੜੀ ਖਤਰਨਾਕ ਸਾਜ਼ਿਸ਼ ਆ ਪੰਜਾਬ ਦੇ ਨਾਲ ਜਿਹੜੀ ਹੋ ਰਹੀ ਹੈ। ਸਾਡੇ ਲੋਕ ਅੱਜ ਨਹੀਂ ਸਮਝ ਰਹੇ ਕਿ ਸਾਡੇ ਨਾਲ ਹੋਣਾ ਕੀ ਆ।
ਅਸੀਂ ਨਹੀਂ ਕਹਿੰਦੇ ਵੀ ਕੋਈ ਆਵੇ ਜੀ ਸਦਕੇ ਆਵੇ, ਕੰਮ ਕਰੇ ਇੱਥੇ। ਸਾਡੇ ਬੰਦੇ ਬਾਹਰ ਜਾਂਦੇ ਆ ਸੂਬਿਆਂ 'ਚ ਵੀ, ਦੇਸ਼ਾਂ 'ਚ ਵੀ। ਪਰ ਜੇ ਅਸੀਂ ਗੱਲ ਕਰਦੇ ਹਾਂ ਭਾਰਤ ਦੇ ਅੰਦਰ, ਤਾਂ ਉੱਤਰਾਖੰਡ 'ਚ ਕਾਨੂੰਨ ਆ, ਹਿਮਾਚਲ 'ਚ ਕਾਨੂੰਨ ਹੈ, ਨਾਗਾਲੈਂਡ 'ਚ ਕਾਨੂੰਨ ਹੈ, ਅਸਾਮ ਦਾ ਕਾਨੂੰਨ ਆ, ਰਾਜਸਥਾਨ ਦਾ ਕਾਨੂੰਨ ਆ। ਨਾ ਨੌਕਰੀ ਲੈ ਸਕਦੇ ਹੋ, ਨਾ ਤੁਸੀਂ ਜਾ ਕੇ ਉੱਥੇ ਕੋਈ ਵੋਟ ਬਣਾ ਸਕਦੇ ਹੋ, ਨਾ ਜ਼ਮੀਨ ਲੈ ਸਕਦੇ ਹੋ। ਹੁਣ ਤਾਂ ਬਿਹਾਰ ਦੇ ਵਿੱਚ ਤੇਜਸਵੀ ਯਾਦਵ ਨੇ ਐਲਾਨ ਕਰਤਾ ਕਿ ਜਿਹੜਾ ਬਿਹਾਰੀ ਡੋਮਿਸਾਈਲ ਹੋਊਗਾ ਉਹੀ ਨੌਕਰੀ ਲਊਗਾ। ਜੇ ਮੇਰੀ ਸਰਕਾਰ ਆ ਗਈ, ਮੈਂ ਕਾਨੂੰਨ ਬਣਾ ਦੇਣਾ। ਯੂਟੀ ਬਣਾਤਾ ਲਦਾਖ ਸੈਂਟਰ ਨੇ। ਯੂਟੀ ਦੇ ਵਿੱਚ ਸੈਂਟਰ ਨੇ ਆਪਣਾ ਕਾਨੂੰਨ ਲਾਗੂ ਕਰਤਾ ਵੀ ਲਦਾਖ ਦਾ ਡੋਮਿਸਾਈਲ ਹੀ ਨੌਕਰੀ ਲਊਗਾ। ਪਰ ਸਾਡੇ ਇੱਥੇ ਡਿਪਾਰਟਮੈਂਟ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਪੰਜ ਬੰਦੇ ਵੈਟਰਨਰੀ ਇੰਸਪੈਕਟਰ ਰੱਖੇ ਜਾਂਦੇ ਆ, ਚਾਰ ਚਾਰ ਬੰਦੇ ਬਾਹਰਲੇ, ਇੱਕ ਬੰਦਾ ਪੰਜਾਬ ਦਾ, ਪੰਜਾਂ ਚੋਂ। ਅਸੀਂ ਕਿੱਥੇ ਖੜੇ ਆ? ਇਹ ਬੜੀ ਗਹਿਰੀਆਂ ਸਾਜ਼ਿਸ਼ਾਂ ਨੇ। ਸਾਡੀਆਂ ਯੂਨੀਵਰਸਿਟੀਆਂ ਦੇ ਵੀਸੀ, ਸਾਡੇ ਸਕੂਲਾਂ ਦੇ ਪ੍ਰਿੰਸੀਪਲ, ਸਾਡੇ ਸਕੂਲਾਂ ਕਾਲਜਾਂ ਦੇ ਪ੍ਰਿੰਸੀਪਲ, ਸਕੂਲਾਂ ਦੇ ਹੈੱਡਮਾਸਟਰ, ਸਾਡੇ ਯੂਨੀਵਰਸਿਟੀਆਂ ਦੇ ਡੀਨ, ਰਜਿਸਟਰਾਰ, ਸਾਡੇ ਡਾਇਰੈਕਟਰ, ਮੈਨੇਜਰ, ਸਾਰੇ ਉਹਨਾਂ ਨੇ, ਆਰਐਸਐਸ ਨੇ ਆਪਣੇ ਬੰਦੇ ਫਿੱਟ ਕਰਤੇ ਆ। ਕਿਉਂ? ਕਿਉਂਕਿ ਜੇ ਉਹਨਾਂ ਨੇ ਨਿਊ ਜਿਹੜੀ ਐਜੂਕੇਸ਼ਨ ਪਾਲਿਸੀ ਲਾਗੂ ਕਰਨੀ ਹੈ, ਇਤਿਹਾਸ ਨੂੰ ਦੁਬਾਰਾ ਲਿਖ ਰਹੇ ਨੇ, ਸਿੱਖਿਆ ਦਾ ਭਗਵਾਂਕਰਨ ਕਰ ਰਹੇ ਨੇ, ਤਾਂ ਉਹਦੇ ਲਈ ਉਹਨਾਂ ਨੂੰ ਉਹ ਬੰਦੇ ਵੀ ਤਾਂ ਚਾਹੀਦੇ ਨੇ ਜਿਹੜੇ ਉੱਥੇ ਬੈਠ ਕੇ ਲਾਗੂ ਕਰਨਗੇ। ਜੇ ਬੰਦੇ ਉੱਥੇ ਵਿਰੋਧ ਵਾਲੇ ਹੋਏ ਤਾਂ ਉੱਥੇ ਲਾਗੂ ਕਿਵੇਂ ਕਰਨ ਹੋਣੀ ਹੈ ਇਹ ਗੱਲ? ਸੋ ਇਸ ਲਈ ਉਹਨਾਂ ਨੇ ਸਭ ਤੋਂ ਪਹਿਲਾਂ ਕੰਮ ਹੀ ਇਹ ਕੀਤਾ ਕਿ ਪੰਜਾਬ 'ਚ ਸਾਰੇ ਥਾਵਾਂ ਤੇ ਆਪਣੇ ਬੰਦੇ ਫਿੱਟ ਕਰਤੇ। ਸ਼੍ਰੋਮਣੀ ਕਮੇਟੀ 'ਚ ਉਹਨਾਂ ਦੇ ਬੰਦੇ ਫਿੱਟ ਹੈ। ਆਲਮਗੀਰ ਇੱਥੋਂ ਥੋੜੀ ਦੂਰ ਬਾਟ ਤੇ ਹੈਗਾ, ਇਤਿਹਾਸਕ ਗੁਰੂ ਘਰ ਹੈ। ਆਲਮਗੀਰ ਦੇ ਵਿੱਚ ਪੰਜ ਬੰਦੇ, ਅਖਲੇਸ਼, ਕੌਸ਼ਲਿਆ ਰਾਣੀ, ਮੋਹਿਤ ਕੁਮਾਰ, ਦੋ ਬੰਦੇ ਹੋਰ ਹੈ। ਪੰਜ ਬੰਦੇ ਗੁਰਦੁਆਰੇ ਦੇ ਵਿੱਚ ਪੱਕੇ ਰੱਖੇ ਜਾਂਦੇ ਸ਼੍ਰੋਮਣੀ ਕਮੇਟੀ ਵੱਲੋਂ, ਉਹ ਪੰਜਾਬ ਦੇ ਨਹੀਂ ਹੈਗੇ। ਤਾਂ ਅਸੀਂ ਕਿਹਨੂੰ ਕਿਹਨੂੰ ਰੋਵਾਂਗੇ ਇੱਥੇ? ਅਸੀਂ ਕਿਹਨੂੰ ਕਿਹਨੂੰ ਇੱਥੇ ਕਿਹਦੇ ਕਿਹਦੇ ਨਿਗਾਹ ਰੱਖਾਂਗੇ? ਜਦੋਂ ਕੌਮਾਂ ਵੇਸਲੀਆਂ ਹੋ ਜਾਣ, ਜਦੋਂ ਕੌਮਾਂ ਸੌਂ ਜਾਣ, ਜਦੋਂ ਦੁਸ਼ਮਣ ਖੜਾ ਹੋਵੇ ਨਾ ਬਾਹਰ ਚ ਆ ਕੇ ਲਲਕਾਰੇ ਮਾਰਦਾ ਹੋਵੇ, ਤੇ ਜਿਹੜੀਆਂ ਕੌਮਾਂ ਦਰਵਾਜ਼ੇ ਭੇੜ ਲੈਣ, ਅੰਦਰ ਵੜ ਜਾਣ, ਸੌਂ ਜਾਣ, ਉਹ ਕੌਮਾਂ ਖਤਮ ਹੁੰਦੀਆਂ ਨੇ। ਅੱਜ ਪੰਜਾਬੀ ਸੁੱਤੇ ਪਿਆ, ਮੈਨੂੰ ਦੁੱਖ ਨਾਲ ਕਹਿਣਾ ਪਿਆ, ਖੁਦਗਰਜ਼ ਇਹ ਨੇ, ਲਾਲਚੀ ਇਹ ਹੋ ਗਏ, ਬੇਈਮਾਨ ਇਹ ਹੋ ਗਏ, ਠੱਗੀ ਤੇ ਇਹ ਹੋ ਗਏ। ਨਾ ਇਹਨਾਂ ਨੂੰ ਨਸਲਾਂ ਨਾਲ ਆ, ਨਾ ਫਸਲਾਂ ਨਾਲ ਆ, ਕਿਸੇ ਲੈਣਾ ਦੇਣਾ ਕੱਖ ਨਹੀਂ ਇਹਨਾਂ ਨੂੰ ਹੈਗਾ। ਇਹ ਉਸ ਪਾਰਟੀ ਦੇ ਭਗਤ ਬਣ ਗਏ, ਉਹਦੇ ਭਗਤ ਬਣ ਗਏ, ਉਹਦੇ ਮਗਰ ਤੁਰ ਗਏ, ਇਹਦੇ ਮਗਰ ਤੁਰ ਗਏ, ਉਹਦਾ ਝੰਡਾ ਚੱਕ ਲਿਆ, ਉਹਦਾ ਝੰਡਾ ਚੱਕ ਲਿਆ। ਕਦੇ ਪੰਜਾਬ ਦਾ ਝੰਡਾ ਚੱਕੋਗੇ? ਜਿਹੜੀਆਂ ਗੱਲਾਂ ਅਸੀਂ ਅੱਜ ਕਰਦੇ ਆ ਨਾ, 10-20 ਸਾਲ ਨੂੰ ਸਾਡੀਆਂ ਗੱਲਾਂ ਯਾਦ ਕਰਕੇ ਲੋਕ ਰੋਇਆ ਕਰਨਗੇ, ਅੱਖਾਂ ਦੇ ਘਸੁੰਨ ਦੇ ਰਹੇ। ਉਸ ਵੇਲੇ ਤੁਹਾਡੇ ਕੋਲ ਕੁਝ ਵੀ ਨਹੀਂ ਰਹਿਣਾ ਪੰਜਾਬ ਦਾ। ਇੱਥੇ ਪਾ ਕੇ 5-5 ਕਰੋੜ ਦੀਆਂ ਕੋਠੀਆਂ ਇਕੱਲੇ ਰਹਿਣ ਲੱਗ ਜਾਂਦੇ ਆ, ਜਵਾਕ ਮੁੜ ਕੇ ਨਹੀਂ ਆਉਂਦੇ। ਉਹ ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ, ਇੱਥੇ ਆ ਕੇ ਰੋਂਦੇ ਆ ਕਿ ਸਾਡੇ ਜਵਾਕ ਕਾਲਿਆਂ ਗੋਰਿਆਂ ਨਾਲ ਵਿਆਹ ਕਰਾ ਕੇ ਤੁਰ ਗਏ। ਤੇ ਜ਼ਿੰਮੇਵਾਰ ਕੌਣ ਹੈ ਇਹਦਾ? ਜਦੋਂ ਜੰਮ ਕੇ ਜਵਾਕ ਇੱਥੋਂ ਬਾਹਰ ਲੈ ਜਾਂਦੇ ਆ ਤੇ ਮੁੜ ਕੇ ਪੰਜਾਬ ਦਾ ਮੂੰਹ ਹੀ ਨਹੀਂ ਕਰਾਉਂਦੇ। ਪੰਜਾਬ ਨਹੀਂ ਕੋਈ ਨਾ ਪੰਜਾਬ ਦੀ ਧਰਤੀ ਨਾਲ, ਨਾ ਉਹਨਾਂ ਨੂੰ ਇਤਿਹਾਸ ਨਾਲ, ਨਾ ਉਹਨਾਂ ਨੂੰ ਬੋਲੀ ਨਾਲ, ਨਾ ਕਿਸੇ ਸਾਹਿਤ ਵਿਰਸੇ ਨਾਲ ਜੋੜੇ ਹੀ ਨਹੀਂ। ਤੇ ਕਸੂਰ ਕਿਹਦਾ?
ਸਾਡੇ ਲੋਕਾਂ ਨੂੰ ਕੱਲਾ ਪੈਸਾ ਦਿਖਾ ਦਿਓ। ਹੁਣ ਇੱਥੇ ਕਈ ਕਹਿਣਗੇ ਮੋਦੀ 6000 ਰੁਪਇਆ ਪਾਉਂਦਾ ਸਾਲ ਦਾ, ਕਈਆਂ ਨੂੰ ਆਉਂਦਾ, ਸਾਡਾ ਬਿੱਲ ਮਾਫ ਹੋ ਗਿਆ ਹੈ, ਲਾਈਟ ਸਾਡੇ ਵੱਧ ਆਉਣ ਲੱਗ ਗਈ, ਅੱਜ ਕਬੂਤਰਾਂ ਵਾਲੇ ਇਕੱਠੇ ਹੋ ਗਏ, ਆ ਬਲਦ ਗੱਡੀਆਂ ਵਾਲੇ ਇਕੱਠੇ ਹੋ ਗਏ। ਉਹ ਭਲਿਓ ਲੋਕੋ, ਜੇ ਜ਼ਮੀਨਾਂ ਨਾ ਬਚੀਆਂ, ਧਰਤੀ ਪੰਜਾਬ ਨਾ ਬਚਿਆ, ਕਬੂਤਰਾਂ ਨੂੰ ਚੋਗਾ ਕਿੱਥੇ ਪਾਓਗੇ, ਕਬੂਤਰ ਉਡਾਓਗੇ ਕਿੱਥੇ ਬਾਜ਼ੀਆਂ, ਜੇ ਪਿੰਡ ਹੀ ਨਾ ਬਚੇ, ਪਿੰਡ ਹੀ ਉਜਾੜ ਤੇ। ਜੇ ਇੱਥੇ ਆਹ ਸਾਰਾ ਪੰਜਾਬ
ਤੁਸੀਂ ਪਿੰਡ ਉਜਾੜਨ ਦੀ ਗੱਲ ਕਰਦੇ ਹੋ, ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ ਹੈ, ਫਿਰ ਚੰਡੀਗੜ੍ਹ ਵੀ ਕਿੰਨੀ ਬਿਊਟੀਫੁਲ ਸਿਟੀ ਹੈ, ਲੋਕ ਬਾਹਰੋਂ ਬਾਹਰੋਂ ਦੇਖਣ ਆਉਂਦੇ ਨੇ ਵੀ ਬਹੁਤ ਸੋਹਣਾ ਚੰਡੀਗੜ੍ਹ ਸ਼ਹਿਰ ਬਣਿਆ ਹੋਇਆ ਹੈ, ਰਾਜਧਾਨੀ ਬਹੁਤ ਸੋਹਣੀ ਬਣੀ ਹੋਈ ਹੈ। ਕਿ ਇੱਕ ਪਾਸੇ
ਪੱਥਰਾਂ ਦਾ ਸ਼ਹਿਰ ਹੈ। ਅਸੀਂ ਤਾਂ ਕੋਈ ਕੰਮ ਜਾਂਦੇ ਆ ਜੀ ਕਰਦਾ ਵੱਡੂ ਵੱਡੂ ਕਰਦਾ ਸ਼ਹਿਰ ਚੰਡੀਗੜ੍ਹ ਵੀ ਜਾ ਵਾਰੇ ਪਿੰਡ ਮੁੜ ਜਗੇ। ਨਾ ਗਵਾਂਢੀ ਨੂੰ ਗਵਾਂਢੀ ਜਾਣਦਾ, ਨਾ ਕਿਸੇ ਨੂੰ ਦੁੱਖ ਦਰਦ ਦਾ ਕਿਸੇ ਦਾ ਕੋਈ, ਨਾ ਕੋਈ ਕਿਸੇ ਨੂੰ ਲੈਣਾ ਦੇਣਾ ਕਿਸੇ ਨਾਲ, ਨਾ ਕੋਈ ਵਰਤਦਾ। ਲੋਕ ਇਕੱਲੇ ਪੈਸੇ 'ਚ ਭੱਜੇ ਫਿਰਦੇ ਆ, ਵੱਡੀਆਂ ਗੱਡੀਆਂ ਰੱਖ ਲਈਆਂ, ਵੱਡੀਆਂ ਕੋਠੀਆਂ ਪਾ ਲਈਆਂ, ਲੋਕਾਂ 'ਚ ਮੋਹ ਮੁਹੱਬਤ ਸਨੇਹ ਸਾਰਾ ਖਤਮ ਹੋ ਗਿਆ। ਪੁੱਤ ਦੀ ਪਿਓ ਨਾਲ ਨਹੀਂ ਬਣਦੀ, ਮਾਂ ਦੀ ਧੀ ਨਾਲ ਨਹੀਂ ਬਣਦੀ। ਕਿਹੜਾ ਚੰਡੀਗੜ੍ਹ ਹੈ, ਕੀ ਹੈ ਚੰਡੀਗੜ੍ਹ ਦਾ ਅੱਜ?
ਫੈਸਿਲਿਟੀਆਂ ਤਾਂ ਮਿਲਦੀਆਂ ਨੇ ਵਧੀਆ ਨਾ।
ਕਾਹਦੀ ਫੈਸਿਲਿਟੀ ਹੈ? ਗੱਡੀ ਦੇ ਘੁੰਮਣਾ ਫੈਸਿਲਿਟੀ ਹੈ? ਫੈਸਿਲਿਟੀ ਹੁੰਦੀ ਹੈ ਤੁਹਾਡੀ ਆਤਮਾ ਨੂੰ ਸਕੂਨ ਹੈ, ਤੁਹਾਡੇ ਜਿਹੜੀ ਨੀਂਦ ਆ ਰਾਤ ਨੂੰ ਸਹੀ ਆਉਂਦੀ ਹੈ। ਲੱਪ ਲੱਪ ਗੋਲੀਆਂ ਦੀ ਲੈ ਕੇ ਤਾਂ ਸੌਂਦੇ ਆ ਨੀਂਦ ਵਾਲੀਆਂ, ਜਾਂ ਹੱਥ ਨੇ ਦਾਰੂ ਪੀ ਕੇ ਸੌਂਦੇ ਆ। ਨੀਂਦ ਆਉਣੋਂ ਹਟੀ ਆ ਚੰਡੀਗੜ੍ਹ ਦੇ ਲੋਕਾਂ ਨੂੰ। ਅੱਜ ਸਭ ਤੋਂ ਵੱਧ ਡਿਪਰੈਸ਼ਨ ਲੋਕ ਕਹਿੰਦੇ ਕੈਨੇਡਾ ਆਇਆ, ਕੈਨੇਡਾ ਆਇਆ, ਕੈਨੇਡਾ ਦਾ ਹਰ ਚੌਥਾ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ। ਪੈਸਾ ਨਹੀਂ ਬੰਦੇ ਨੂੰ ਸਕੂਨ ਦਿੰਦਾ। ਇਹਦਾ ਜਿਹੜਾ ਬੰਦਾ ਕੁਦਰਤ ਨਾਲ ਟੁੱਟ ਗਿਆ, ਆਪਣੀ ਧਰਤੀ ਨਾਲ ਟੁੱਟ ਗਿਆ, ਉਹ ਬੰਦਾ ਔਖਾ ਹੀ ਹੋਣਾ ਬਾਈ, ਜਿੱਥੇ ਮਰਜ਼ੀ ਜਿਹਦੇ ਮਰਜ਼ੀ ਭੱਜ ਲੈ, ਜਿਹੜੀਆਂ ਮਰਜ਼ੀ ਸਹੂਲਤਾਂ ਲੈ ਲੈ। ਅੱਜ 80% ਪੰਜਾਬੀ ਡਿਪਰੈਸ਼ਨ 'ਚ ਹੈ। ਕਿਸੇ ਦੇ ਫਰਿੱਜ ਦੇ ਵਿੱਚ ਗੋਲੀਆਂ ਪਈਆਂ, ਕਿਸੇ ਦੇ ਫਰਿੱਜ ਦੇ ਤਾਹਾਂ ਗੋਲੀਆਂ ਪਈਆਂ। ਹਰ ਬੰਦਾ ਦਵਾਈ ਲੈਂਦਾ, ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਡਾਕਟਰਾਂ ਕੋਲ ਜਾਂਦਾ। ਕਿਉਂ ਹੋ ਗਿਆ? ਖਾਣਾ ਪੀਣਾ ਜ਼ਹਿਰ ਵਾਲਾ ਹੋ ਗਿਆ, ਪਾਣੀਆਂ ਜ਼ਹਿਰਾਂ ਪਾਈ ਗਈਆਂ, ਉਹ ਪੀ ਜਾਂਦੇ ਆ, ਹਵਾ ਜ਼ਹਿਰੀਲੀ ਹੋ ਗਈ, ਕੋਈ ਉੱਠ ਕੇ ਤੁਰਦਾ, ਕੋਈ ਬੋਲਦਾ, ਕੋਈ ਖੜਦਾ, ਜਿਹਦੇ ਚਿੱਤੜਾਂ ਨੂੰ ਆ ਕੇ ਸੇਕ ਲੱਗਦਾ ਉੱਠ ਕੇ ਆ ਜਾਂਦਾ, ਮੇਰਾ ਆ ਗਿਆ, ਮੇਰੀ ਜ਼ਮੀਨ ਗਈ। ਬਾਕੀ ਦੇਖਦੇ ਆ ਤਮਾਸ਼ਾ, ਅੱਛਾ ਜ਼ਮੀਨ ਗਈ। ਜਦੋਂ ਉਹਦੇ ਸੇਕ ਲੱਗਿਆ ਆ ਕੇ ਉਹਦੇ ਉਹ ਸੋਚੂ। ਮੈਂ ਇੱਕ ਉਸ ਵੇਲੇ ਦੀ ਗੱਲ ਸੁਣਾਉਣਾ ਹੁੰਦਾ, ਜਦੋਂ ਹਿਟਲਰ ਯਹੂਦੀਆਂ ਨੂੰ ਮਾਰ ਰਿਹਾ ਸੀ, ਉਸ ਵੇਲੇ ਕਿਸੇ ਕਵੀ ਨੇ ਕਵਿਤਾ ਲਿਖੀ, ਕਹਿੰਦਾ ਪਹਿਲਾਂ ਮੇਰੇ ਇਹੋ ਦੇਸ਼ ਨੂੰ ਮਾਰਨ ਆਏ, ਆਪਾਂ ਚੁੱਪ ਕਰਕੇ ਬੈਠੇ ਰਹੇ ਵੀ ਆਪਾਂ ਕੀ ਲੈਣਾ। ਫਿਰ ਉਹ ਮੇਰੇ ਸ਼ਹਿਰ ਨੂੰ ਮਾਰਨ ਆਏ, ਆਪਾਂ ਚੁੱਪ ਰਹੇ, ਵੇਸਲੇ ਹੋ ਕੇ ਪਏ ਰਹੇ, ਆਪਾਂ ਕੀ ਲੈਣਾ। ਫਿਰ ਮੇਰੇ ਉਹ ਪਿੰਡ ਨੂੰ ਮਾਰਨ ਆਏ, ਆਪਾਂ ਉਦੋਂ ਵੀ ਚੁੱਪ ਕਰਕੇ ਘਰ ਦਾ ਦਰਵਾਜ਼ਾ ਭੇੜੀ ਰੱਖਿਆ। ਇੱਕ ਦਿਨ ਮੇਰੇ ਗੁਆਂਢੀ ਨੂੰ ਮੇਰੀਆਂ ਅੱਖਾਂ ਸਾਹਮਣੇ ਆਏ ਕੱਢ ਲਿਆ ਤੇ ਗੋਲੀ ਮਾਰਨ ਲੱਗੇ। ਆਪਾਂ ਕੰਧ ਦੀ ਝਾਕ ਕੇ ਇੱਕ ਵਾਰੀ ਦੇਖਿਆ ਵੀ ਕੀ ਮਾਹੌਲ ਹੈ, ਵੀ ਚਲ ਆਪਣੇ ਗੁਆਂਢੀ ਨੂੰ ਮਾਰਦਾ ਮਾਰ ਦੇਣਾ, ਆਪਾਂ ਕੀ ਲੈਣਾ। ਅਗਲੀ ਸਵੇਰ ਕਹਿੰਦਾ ਮੇਰੀ ਵਾਰੀ ਆ ਗਈ, ਮੈਨੂੰ ਕੱਢ ਲੈ ਵੀ ਆ ਜਾ। ਕਹਿੰਦਾ ਮੈਂ ਚਾਰ ਚੁਫੇਰੇ ਨਿਗਾਹ ਮਾਰੀ, ਮੇਰੀ ਖਾਤਰ ਕੋਈ ਲੜਨ ਵਾਲਾ, ਖੜਨ ਵਾਲਾ, ਬੋਲਣ ਵਾਲਾ ਬਚੇ ਹੀ ਨਹੀਂ ਸੀ। ਇਹ ਹਾਲਾਤ ਪੰਜਾਬੀਆਂ ਦੇ ਹੋਣੇ ਆ। ਅੱਜ ਜੂਹ ਆਪਣੇ ਫਲਸਤੀਨੀ ਲੋਕ, ਸਾਡੇ ਵਾਲੇ ਹਾਲ ਸੀ ਫਲਸਤੀਨੀਆਂ ਦੇ, ਕਦੇ ਆਪਣੀ ਧਰਤੀ ਛੱਡ ਕੇ ਬਾਹਰਲੇ ਮੁਲਕਾਂ ਨੂੰ ਭੱਜੇ। ਅੱਜ ਉਹ ਆਪਣੀ ਧਰਤੀ ਬਚਾਉਣ ਲਈ, ਆਪਣੀ ਹੋਂਦ ਬਚਾਉਣ ਲਈ ਅੱਜ ਤੋਂ ਪਹਿਲਾਂ 55,000 ਬੰਦਾ ਮਰਵਾ ਚੁੱਕਿਆ ਇਜ਼ਰਾਈਲ ਦੀ ਜਿਹੜੀ ਜੰਗ ਲੱਗੀ ਹੋਈ ਹੈ। ਛੋਟੇ ਛੋਟੇ ਬੱਚੇ ਭੁੱਖ ਨਾਲ ਮਰ ਰਹੇ ਆ ਉੱਥੇ। ਸਾਡਾ ਹਾਲ ਫਲਸਤੀਨ ਵਾਲਾ ਹੋਣਾ ਹੈ, ਯਾਦ ਰੱਖਿਓ।
ਪਰ ਭਗਵੰਤ ਮਾਨ ਤਾਂ ਕਹਿ ਰਿਹਾ ਵੀ ਜਿਹੜੀ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵੀ ਤੁਹਾਨੂੰ 1000 ਗਜ ਦਾ ਪਲਾਟ ਦੇਵਾਂਗੇ, ਤੁਸੀਂ 4 ਪਲਾਟ ਵੀ ਲੈ ਸਕਦੇ ਹੋ, ਤੁਹਾਨੂੰ 200 ਗਜ ਦਾ ਅਸੀਂ ਸ਼ੋਰੂਮ ਬਣਾ ਕੇ ਦੇਵਾਂਗੇ, ਵੀ ਕਿਸਾਨਾਂ ਨੂੰ ਤਾਂ ਫਾਇਦਾ ਹੀ ਹੋਣਾ ਹੈ। ਜੇ ਕਰੋੜ ਦਾ ਕਿੱਲਾ ਵਿਕਦਾ ਤਾਂ ਉਹ ਪਲਾਟ ਕਹਿੰਦੇ 4 ਕਰੋੜ ਦਾ ਹੈ, 4 ਕਰੋੜ ਦੀ ਕੀਮਤ ਉਹਦੀ।
ਭਗਵੰਤ ਦੀ ਕਿਹੜੀ ਗੱਲ ਪੂਰੀ ਹੋਈ ਹੈ? BMW ਦਾ ਕਾਰਖਾਨਾ ਲਾਵਾਂਗੇ, ਫਲਾਨਾ ਗੈਂਗਸਟਰ ਬਾਹਰ ਫੜ ਲਿਆ ਪੰਜਾਬ ਲੈ ਕੇ ਆਵਾਂਗੇ, ਸਿੱਖਿਆ ਕ੍ਰਾਂਤੀ ਲਿਆਂਦੀ, ਸਿਹਤ 'ਚ ਕ੍ਰਾਂਤੀ ਲਿਆਂਦੀ, ਯੁੱਧ ਨਸ਼ਿਆਂ ਵਿਰੁੱਧ ਚਿੱਟਾ ਰੁਕ ਗਿਆ, ਅਸੀਂ ਪਾਣੀ ਨਹੀਂ ਜਾਣ ਦੇਣਾ, ਅਗਲੇ ਨੇ ਬਾਂਹ ਮਰੋੜ ਕੇ CIS ਫਲਾਤੀ। ਕਿਹੜੀ ਗੱਲ ਮੈਨੂੰ ਹੁਣ ਤੱਕ ਇੱਕ ਵੀ ਗੱਲ ਦੱਸ ਦੇ ਸਰਕਾਰ ਦੀ ਵੀ ਆਹ ਗੱਲ ਸਰਕਾਰ ਨੇ ਪੂਰੀ ਕਰਤੀ ਆ। ਹਜ਼ਾਰ ਹਜ਼ਾਰ ਬੀਬੀਆਂ ਨੂੰ ਦੇਵਾਂਗੇ, 4 ਲੱਖ ਕਰੋੜ ਕਰਜ਼ਾ ਚੱਕ ਲਿਆ, ਚੜ ਗਿਆ ਜਿਹੜਾ ਹੁਣ ਇਹਨਾਂ ਨੇ ਚੱਕਿਆ ਸਾਰਾ ਮਿਲਾ ਕੇ। ਜਿਹੜੀ ਸਰਕਾਰ ਹਰ ਤਿਮਾਹੀ 8,000 8500 ਕਰੋੜ ਰੁਪਈਆ ਕਰਜ਼ਾ ਚੱਕ ਕੇ ਤਨਖਾਹ ਦਿੰਦੀ ਹੈ, 2-2 3-3 ਮਹੀਨੇ ਤਨਖਾਹ ਨਹੀਂ ਆਉਂਦੀ ਮੁਲਾਜ਼ਮਾਂ ਦੀ, ਉਹ ਕਲੋਨੀਆਂ ਡਿਵੈਲਪ ਕਰ ਦੇਣਗੇ। ਮੈਂ ਬਠਿੰਡੇ ਗੱਲ ਕੀਤੀ, ਟੀਚਰ ਕਲੋਨੀ ਆ ਉੱਥੇ 47 ਸਾਲ ਹੋ ਗਏ ਕਲੋਨੀ ਕੱਟੀ ਨੂੰ, 400 ਪਲਾਟ ਆ, ਹਲੇ 125 ਘਰ ਪਏ ਆ ਅੱਜ। ਚੰਡੀਗੜ੍ਹ ਨੂੰ 70-72 ਸਾਲ ਹੋ ਗਏ ਬਣੇ ਨੂੰ, ਹਾਲੇ 30% ਖਾਲੀ ਪਿਆ। ਲੁਧਿਆਣੇ 'ਚ ਸੈਂਕੜੇ ਕਲੋਨੀਆਂ ਨੇ, 20-20% ਡਿਵੈਲਪ ਹੋਈਆਂ, 80-80% ਖਾਲੀ ਪਈਆਂ ਨੇ 40-40 ਸਾਲ ਦੀਆਂ ਕੱਟੀਆਂ। ਸੋ ਇਹ ਗੱਲਾਂ ਕਰਨੀਆਂ ਬਹੁਤ ਆਸਾਨ, ਦੇਖੋ ਇਹਦੇ ਪੱਲੇ ਕੁਛ ਨਹੀਂ। ਇਹ ਇਸ ਵੇਲੇ ਪੰਜਾਬ ਨੂੰ ਚਲਾਉਣ ਵਾਲੇ ਸਿਸੋਦੀਆ, ਕੇਜਰੀਵਾਲ, ਸਤਿੰਦਰ ਜੈਨ ਵਰਗੇ, ਵੈਭਵ ਕੁਮਾਰ ਵਰਗੇ ਨੇ। ਪੰਜਾਬ ਦਾ ਪੈਸਾ ਇਕੱਲੇ ਪੰਜਾਬ ਦਾ ਜਹਾਜ਼ ਨਹੀਂ ਹੈਲੀਕਾਪਟਰ ਉਡਾਇਆ ਜਾ ਰਿਹਾ, ਪੰਜਾਬ ਦਾ ਜਿਹੜਾ ਖਜ਼ਾਨੇ 'ਚ ਪੈਸਾ ਉਹ ਇੱਕ ਪ੍ਰਾਈਵੇਟ ਜੈਟ ਜਿਹੜਾ ਅੱਜ ਕੇਜਰੀਵਾਲ ਲਈ ਫਿਰਦਾ, ਸਾਰਾ ਪੰਜਾਬ ਤੇ ਬੋਝ ਪਾ ਰਹੇ ਆ ਉਹ, ਤੇ ਪੰਜਾਬ 'ਚ ਪੈਸਾ ਲੁੱਟ ਕੇ ਬਿਹਾਰ ਦੀਆਂ ਚੋਣਾਂ 'ਚ ਲਾਉਣ ਨੂੰ ਫਿਰਦੇ ਆ। ਇਹ ਤਾਂ ਸਿਰਫ ਇੱਕ ਰਬੜ ਦੀ ਮੋਹਰ ਹੈ, ਇੱਕ ਗੁੱਡਾ ਹੈ। ਇਹ ਜਿਵੇਂ ਉਹ ਨਚਾਉਂਦੇ ਆ, ਜਿਵੇਂ ਮਦਾਰੀ ਨਚਾਉਂਦਾ ਬਾਂਦਰ ਨੂੰ, ਇਹ ਐਂ ਨੱਚੀ ਜਾਂਦਾ। ਉਹ ਜਿਵੇਂ ਉਹ ਕਹਿੰਦਾ ਤੂੰ ਚੁੱਪ ਕਰਕੇ ਬਾ ਮੁੱਖ ਮੰਤਰੀ ਬਣਿਆ ਰਹਿ, ਤੂੰ ਕੀ ਲੈਣਾ, ਤੂੰ 5 ਸਾਲ ਮੁੱਖ ਮੰਤਰੀ ਹੈ, ਤੂੰ ਪੰਜਾਬ ਤੋਂ ਕੀ ਲੈਣਾ ਸੀ, ਜੋ ਮਰਜ਼ੀ ਕਰਕੇ ਪੰਜਾਬ ਨਾਲ। ਇਹ ਸਾਰੇ ਗਦਾਰ ਨੇ। ਆ ਬਾਦਲ ਕਹਿੰਦੇ ਪੰਥ ਮਰ ਗਿਆ, ਪੰਜਾਬ ਖਤਮ ਹੋ ਗਿਆ, ਪੰਥ ਖਤਰੇ 'ਚ ਹੈ, ਫਲਾਨਾ, ਅਸੀਂ ਬਚਾਵਾਂਗੇ, ਸਾਨੂੰ ਲੈ ਕੇ ਆਓ। ਤੁਸੀਂ ਕੀ ਕਰਤੂਤਾਂ ਕਰਦੇ ਰਹੇ ਹੋ ਦੱਸ ਦਿਓ ਪੰਜਾਬ ਨਾਲ। 13 ਦੇ ਵਿੱਚ ਲੈਂਡ ਐਕਵੀਜ਼ੀਸ਼ਨ ਐਕਟ ਕਿਹਨੇ ਲੈ ਕੇ ਆਂਦਾ? ਰਾਜਾ ਵੜਿੰਗ ਕਹਿੰਦਾ ਮੈਂ ਲੋਕਾਂ ਦੀ ਜ਼ਮੀਨ ਨਹੀਂ ਜਾਣਦਾ, ਮੈਂ ਇੱਕ 'ਚ ਗੋਲੀਆਂ ਖਾਊਂਗਾ। ਤੇ 5 ਦੇ ਵਿੱਚ ਰਾਜੇ ਵੜਿੰਗ ਦੀ ਕਾਂਗਰਸ ਨੇ ਟਰਾਈਡੈਂਟ ਫੈਕਟਰੀ 250 ਏਕੜ ਜ਼ਮੀਨ ਦੱਬੀ ਧੌਲੇ, ਤੇ ਲੋਕਾਂ ਦੇ ਲੱਤਾਂ 'ਚ ਗੋਲੀਆਂ ਮਾਰੀਆਂ ਸੀ ਪੁਲਿਸ ਨੇ, ਡਾਂਗਾਂ ਨਾਲ ਸਿਰ ਪਾੜਤੇ ਸੀ ਉਦੋਂ ਭਾਈ।
ਸੋ ਜਾਣੇ ਸਾਡੇ ਜਿਹੜੇ ਲੋਕ ਨੇ ਸਾਡੇ, ਹੁਣ ਦੇਖ ਲਈ, ਹੁਣ ਆਹ 27 'ਚ ਝੰਡਾ ਕਿਸੇ ਹੋਰ ਦਾ ਚੱਕ ਲੈਣਗੇ। ਮੈਂ ਲੋਕਾਂ ਨੂੰ ਅਪੀਲ ਕਰਦਾ, ਜੇ ਬਚਣਾ ਆਪਣੀਆਂ ਲੜਨ ਵਾਲੀਆਂ ਨੇ ਤੁਹਾਡੀਆਂ ਧਿਰਾਂ ਨੇ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਇਹਨਾਂ ਨਾਲ ਜੁੜ ਜਾਓ, ਇਕੱਠੇ ਹੋ ਜਾਓ। ਕੋਈ ਮਸਲਾ ਅੱਜ ਕੱਲ੍ਹ ਤਾਂ ਸਾਡਾ ਇੰਨਾ ਬੇੜਾ ਗਰਕ ਗਿਆ ਪੰਜਾਬ ਦਾ, ਸਾਂਝੇ ਕੰਮਾਂ 'ਚ ਤਾਂ ਆਉਣਾ ਹੀ ਛੱਡ ਦਿਓ, ਗੁਰੂ ਘਰ ਵੀ ਲੋਕ ਆਉਣੋਂ ਹਟ ਗਏ। ਗੁਰੂ ਘਰ ਦਾ ਕੋਈ ਸਾਂਝਾ ਕੰਮ ਆ, ਕੋਈ ਲੈਂਟਰ ਪੈਂਦਾ, ਕੋਈ ਹੋਰ ਕੰਮ ਹੁੰਦਾ, ਉੱਥੇ ਵੀ ਲੋਕ ਜਾਣੋਂ ਹਟ ਗਏ। ਇਹ ਇੰਨੇ ਅਸੀਂ ਅੰਦਰੋਂ ਅੰਦਰੀ ਖਤਮ ਹੋ ਚੁੱਕੇ ਹਾਂ ਬਾਈ।
ਸੰਘਰਸ਼ ਕਿੰਨਾ ਕੁ ਟਾਈਮ ਚੱਲੂ ਕਿਸਾਨਾਂ ਦਾ? ਧਰਨੇ ਲੱਗਦੇ ਰਹੇ, ਹੁਣ ਜ਼ਮੀਨ ਪਿੱਛੇ, ਕੱਲ੍ਹ ਨੂੰ ਹੋਰ ਪਿੱਛੇ ਧਰਨਾ ਏ, ਇਹ ਮਸਲੇ ਹੱਲ ਕਿੱਦਾਂ ਹੋਣਗੇ ਫਿਰ? ਜੇ ਸਰਕਾਰਾਂ ਨੂੰ ਮਤਲਬ ਜੋ ਵਧੀਆ ਕਰਨਾ ਚਾਹੁੰਦੀਆਂ ਨੇ, ਅਰਬਨ ਸਟੇਟ ਬਣਾਉਣੇ ਚਾਹੁੰਦੀਆਂ ਨੇ, ਉਹ ਸਹੀ ਨਹੀਂ ਹੈਗਾ ਮਤਲਬ ਜੋ
ਜਿੱਦੇ ਪੰਜਾਬ ਇੱਕ ਮੋਰੀ ਲੰਘ ਗਿਆ ਨਾ ਇਕੱਠਾ ਹੋ ਕੇ, ਧੌਣ ਚੋਂ ਕਿੱਲੇ ਕੱਢ ਲਏ ਸਾਡੇ ਆਗੂਆਂ ਨੇ, ਹੰਕਾਰ ਵਾਲੇ, ਚੌਧਰਪਣੇ ਵਾਲੇ, ਉਹਦੇ ਪੰਜਾਬ ਬਾਜੂ। ਸਿੱਧਾ ਜਿਹਾ ਮੇਰਾ ਤਾਂ ਸਾਫ਼ ਜਿਹਾ ਹਿਸਾਬ ਆ। ਜਿੰਨਾ ਚਿਰ ਅਸੀਂ ਲੱਤਾਂ ਖਿੱਚੀ ਜਾਵਾਂਗੇ ਵੀ ਉਹ ਨਹੀਂ ਚੰਗਾ, ਉਹ ਮਾੜਾ, ਉਹ ਫਲਾਨੇ ਨਾਲ ਆ, ਉਹ ਢਿਮਕੇ ਨਾਲ ਆ, ਸਾਡੇ ਹਾਲਾਤ ਇਹੀ ਆ। ਜਿੰਨੇ ਬੰਦੇ ਪੰਜਾਬ ਨੂੰ ਬਚਾਉਣ ਆਏ, ਪੰਜਾਬ ਨੂੰ ਗੱਲ ਕਰਦੇ ਆ ਪੰਜਾਬ ਨੂੰ ਬਚਾਉਣ ਦੀ, ਉਹਨਾਂ ਹਰ ਬੰਦੇ ਦੀਆਂ ਸਾਡੇ ਬੰਦੇ ਨੇ ਲੱਤਾਂ ਖਿੱਚੀਆਂ। ਤੁਸੀਂ ਦੱਸ ਦਿਓ ਅੰਮ੍ਰਿਤਪਾਲ ਨਾਲ ਕੀ ਹੋਇਆ? ਸਭ ਤੋਂ ਵੱਧ ਉਹਦੇ ਜਿਹੜੇ ਪੱਗਾਂ ਸਿਰ ਫਸਾਈ ਬੈਠੇ ਆ, ਆਪਣੇ ਆਪ ਨੂੰ ਅਖੌਤੀ ਇਹ ਪੰਥਕ ਆਗੂ ਕਹਾਉਂਦੇ ਆ, ਸਭ ਤੋਂ ਵੱਧ ਉਹਦੇ ਖਿਲਾਫ ਹੋਏ।
ਉਹਨੂੰ ਨਸ਼ੇੜੀ ਕਹਿੰਦੇ ਨੇ, ਉਹਨੂੰ ਕਹਿੰਦੇ ਚੈਟਾਂ ਨੇ ਕੁੜੀਆਂ ਨਾਲ, ਬਹੁਤ ਤੋਹਮਤਾਂ ਲੱਗ ਰਹੀਆਂ ਨੇ ਜੇਲ੍ਹ 'ਚ ਬੈਠੇ ਦੀਆਂ, ਪਰ ਇਹ ਸਹੀ ਨੇ ਤੋਹਮਤਾਂ ਜੋ ਲਾ ਰਹੇ ਨੇ ਲੋਕ ਜਾਂ ਉਹਨੂੰ ਨਸਲਕੁਸ਼ੀ ਕਰ ਰਹੇ ਨੇ?
ਅੱਜ ਵੀ ਉਹ ਕੁੜੀਆਂ ਨਾਲ ਚੈਟਾਂ। ਦੇਖੋ ਮੇਰੀ ਗੱਲ ਸੁਣੋ, ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ ਨਾ 84 ਚ, ਤਾਂ ਉਸ ਵੇਲੇ ਦੇ ਅਖਬਾਰਾਂ 'ਚ ਖਬਰਾਂ ਲੱਗੀਆਂ ਸੀ ਕਿ ਅੰਦਰੋਂ ਦਾਰੂ ਦੀਆਂ ਖਾਲੀ ਬੋਤਲਾਂ ਮਿਲੀਆਂ ਨੇ, ਹੱਡੀਆਂ ਮਿਲੀਆਂ ਨੇ ਜਾਨਵਰਾਂ ਦੀਆਂ, ਮੁਰਗੀਆਂ ਦੀਆਂ, ਬੱਕਰਿਆਂ ਦੀਆਂ, ਅੰਦਰੋਂ ਬੀਬੀਆਂ ਦੇ ਇਤਰਾਜ਼ਯੋਗ ਕੱਪੜੇ ਮਿਲੇ ਨੇ। ਕਹਿਣ ਦਾ ਭਾਵ ਸੀ ਉਦੋਂ ਏਜੰਸੀਆਂ ਨੇ ਖਬਰ ਫੈਲਾਈ ਵੀ ਜਿਹੜੇ ਅੰਦਰ 5 ਤਰੀਕ ਤੱਕ ਗਿਣਤੀ ਦੇ 86 ਬੰਦੇ ਲੜੀ ਗਏ ਦੁਨੀਆ ਦੀ ਤੀਜੇ ਨੰਬਰ ਦੀ ਆਰਮੀ ਦੇ ਨਾਲ, ਉਹ ਬੰਦਿਆਂ ਨੂੰ ਬਦਨਾਮ ਕਿਵੇਂ ਕਰਨਾ। ਇਹੀ ਤਾਂ ਚੀਜ਼ ਹੁੰਦੀ ਆ, ਸਾਮ ਦਾਮ ਦੰਡ ਭੇਦ, ਇਹਨੂੰ ਤਾਂ ਨੀਤੀ ਕਹਿੰਦੇ ਆ। ਵੀ ਜਿਹੜਾ ਬੰਦਾ ਸੋਥੋਂ ਝੁਕਿਆ ਨਹੀਂ, ਦਬਿਆ ਨਹੀਂ, ਡਰਿਆ ਨਹੀਂ, ਮਾਰਿਆ ਨਹੀਂ ਗਿਆ, ਉਹਨੂੰ ਬਦਨਾਮ ਕਰ ਦਿਓ। ਜਾਂ ਮਰ ਕੇ ਵੀ ਜਿਹੜਾ ਬੰਦਾ ਲੋਕਾਂ ਦੇ ਵਿੱਚ ਹੀਰੋ ਬਣ ਜੇ, ਲੋਕ ਉਹਨੂੰ ਆਈਡਲ ਮੰਨਣ, ਲੋਕ ਉਹ ਤੋਂ ਸੇਧ ਲੈਣ, ਉਹਨੂੰ ਬਦਨਾਮ ਕਿਵੇਂ ਕਰਨਾ। ਇਹ ਸਾਰੀਆਂ ਨੀਤੀਆਂ ਕੋਈ ਅੱਜ ਦੀਆਂ ਥੋੜ੍ਹੀਆਂ ਨੇ।